ਯਾਰ ਇਹ ਸੁਲਤਾਨਪੁਰ ਲੋਧੀ ਵਿਖੇ 17 ਨੂੰ ਇੱਕ ਟੈਕਕਾਲ ਹੋਈ ਸੀ ਤੇ ਉਸ ਤੋਂ ਬਾਅਦ ਮੀਨੂ ਉਹਨਾਂ ਨੇ ਡਰੋਂ ਦੀ ਖਾਤਰ ਉਹਦੇ ਘਰ ਤੇ ਤਿੰਨ ਫਾਇਰ ਕੀਤੇ ਸੀ ਜਿਹਦੇ ਸੰਬੰਧ ਵਿੱਚ ਅਸੀਂ ਕੇਸ ਰਿਜਿਸਟਰ ਕੀਤਾ ਸੀ ਸੁਲਤਾਨਪੁਰ ਲੋਧੀ ਵਿਖੇ ਪਰ ਉਸ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਜਦੋਂ ਅਸੀਂ ਸ਼ੁਰੂ ਕੀਤੀ ਹੈ ਇਹਦੇ ਵਿੱਚ ਟੈਕਨੀਕਲ ਔਰ ਹਿਊਮਨ ਤਰੀਕੇ ਨਾਲ ਜਦੋਂ ਇਹਨੂੰ ਅਸੀਂ ਜਾਂਚਿਆ ਸਾਰੀ ਚੀਜ਼ ਨੂੰ ਉਹਦੇ ਵਿੱਚ ਇੱਕ ਬੰਦਾ ਅਸੀਂ ਕਲ ਅਰੈਸਟ ਕੀਤਾ ਹੈਗਾ ਆਕਾਸ਼ਦੀ ਉਰਫ ਅਸ਼ ਜਿਹਦੇ ਖਿਲਾਫ ਪਹਿਲਾਂ ਹੀ ਕ੍ਰਿਮੀਨਲ ਰਿਪੋਰਟੀ ਦਾ ਬੰਦਾ ਇਹਦੇ ਖਿਲਾਫ 4 ਕੇਸ ਜਸਤ ਹੈ ਔਰ ਇਸ ਤੋਂ ਬਾਅਦ ਇਹਦਾ ਪਤਾ ਲੱਗਾ ਵੀ ਇਹਦੇ ਨਾਲ ਤਿੰਨ ਲੜਕੇ ਹੋਰ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ ਉਹਦੇ ਸਬੰਧ ਵਿੱਚ ਇਹਨੂੰ ਕੱਲ ਅਸੀਂ ਅਰੈਸਟ ਕਰ ਲਿਆ ਹੈ ਔਰ ਇਹਨੂੰ ਅੱਜ ਉਹਦਾ ਸੁਪੀਸ ਕਰਕੇ ਇਧਰ ਮੰਡਰ ਹੈ ਉਸ ਤੋਂ ਬਾਅਦ ਜਿਹੜੇ ਤਿੰਨ ਬੰਦੇ ਲੜਕੇ ਹੋਰ ਨੇ ਉਹਨਾਂ ਤਨ ਤਨ ਡਿਸਟ੍ਰਿਕਟ ਨੂੰ ਬੁਲਾ ਕੇ ਆਦੇ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਨਾਮਿਨੇਟ ਕਰ ਲਿਆ ਹੈ ਅਸੀਂ ਕਾਨੂੰਨ ਦੇ ਵਿੱਚ ਇਸ ਤੇ ਲਾਭ ਮੈਂ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਕੇਸ ਕਾਲ 30ਵੇਂ ਮਹੀਨੇ ਆਈ ਸੀ ਉਹਦੇ ਵਿੱਚ ਵੀ ਅਸੀਂ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਕੇਸ ਰਿਸਟਰ ਕੀਤਾ ਸੀ ਕੇਸ ਰਿਸਟਰ ਕਰਨ ਤੋਂ ਬਾਅਦ ਅਸੀਂ ਉਹਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਤੋਂ ਉਹਦੇ ਵਿੱਚ ਵੀ ਅਸੀਂ 12 ਬੰਦੇ ਅਰੈਸਟ ਕੀਤੇ ਸੀ ਈਵਨ ਜਿਹਨਾਂ ਲੋਕਾਂ ਨੇ ਉਹਨੂੰ ਪਨਾਹ ਦਿੱਤੀ ਸੀ ਜਿਹੜੇ ਬੰਦੇ ਉਹਦੇ ਨਾਲ ਸੀਗੇ ਉਹ ਵੀ ਅਸੀਂ ਅਰੈਸਟ ਕੀਤੇ ਸੀ ਇਸ ਤੋਂ ਲਾਵਾ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਦੂਜਾ ਨਾਲ ਸਾਡੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਬਈਆਂ ਸਾਨੂੰ ਟੇਸ ਗਈਆਂ ਸੀ ਜਿਹੜਾ ਵੀ ਬੰਬੀਹਾ ਗੈਂਗ ਨੂੰ ਦੱਸਿਆ ਸੀ ਕਿ ਬਈ ਸੀ ਬੰਬੀਹਾ ਗੈਂਗ ਤੋਂ ਹੋ ਰਿਹਾ ਹੈ ਔਰ ਪੈਸੇ ਦੀ ਝਮਟ ਕੀਤੀ ਸੀ ਜਦੋਂ ਅਸੀਂ ਉਹਨੂੰ ਟੈਕਨੀਕਲ ਤਰੀਕੇ ਨਾਲ ਚੈੱਕ ਕੀਤਾ ਤੋਂ ਇਹ ਬੂਲਸ ਪਾਈ ਆਈਆਂ ਆ ਇੱਕ ਸ਼ਾਹਜਾ ਤੋਂ ਆਈ ਸੀ ਇੱਕ ਪਾਕਿਸਤਾਨ ਤੋਂ ਆ ਲਾਈ ਸੀ ਔਰ ਇਹ ਵੀ ਜਿਹੜਾ ਵਰਚੁਅਲ ਨੰਬਰ ਦਾ ਹੀ ਇਹਨਾਂ ਨੇ ਲੈ ਕੇ ਤੇ ਇਫਾਲ ਕੀਤੀ ਹੈਗੀ ਹੈ ਜਿਹੜਾ ਕਿ ਲਖਵੀਰ ਲੰਡਾ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਉਹਨੂੰ ਵੀ ਅਸੀਂ ਇਸ ਕੇਸ ਵਿੱਚ ਨਾਮਿਨੇਟ ਕੀਤਾ ਹੈਗਾ ਔਰ ਇਹ ਰੰਗਾਲ ਦੇ ਜਿਹੜੇ ਬੰਦੇ ਆ ਉਹ ਵੀ ਨਾਮਿਨੇਟ ਕੀਤੇ ਆ ਉਹਨਾਂ ਤੇ ਅਸੀਂ ਰੀਟ ਕਰ ਰਹੇ ਹਾਂ ਜੀ ਸਾਡੀਆਂ ਟੀਮਾਂ ਆਲਰੇਡੀ ਲੈ ਲਈਆਂ ਹੋਈਆਂ ਨੇ ਉਹਨਾਂ ਤੇ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਜਿਹੜਾ ਹੈ ਕਿ ਅਸੀਂ ਉਹਨੂੰ ਕੈਚ ਕਰ ਲਾਂਗੇ ਸਾਡੇ ਜਿਹੜੇ ਨੌਜਵਾਨ ਫੜਿਆ ਇਹਦੇ ਕੋਈ ਹਥਿਆਰ ਬਰਾਮਦ ਹੋਏ ਜਿੰਨੇ ਫਾਈਲਿੰਗ ਕੀਤੀ ਨੇ ਇਹ ਕੋਈ ਨਾ ਹਥਿਆਰ ਨਹੀਂ ਹੈਗਾ ਬਸ ਇਹਦੇ ਦੇ ਦੂਸਰੇ ਬੰਦੇ ਆ ਜਿਹਦੇ ਨਾਮ ਦੇ ਜਿਹੜਾ ਕੰਮ ਲੈ ਕੇ ਕਰਨਾ ਸੀਗਾ ਔਰ ਇਹ ਨੇ ਫਲਾਹ ਦਿੱਤੀ ਹੈਗੀ ਉਹ ਬੰਦਿਆਂ ਨੂੰ ਆਪਣੀ ਨਾਨੀ ਦੇ ਘਰ ਮਿਹਰਬਾਤ ਪੈਂਦਾ ਹੈਗਾ ਤੁਹਾਡੀ ਸਹਾਇਤਾ ਉੱਥੇ ਰੱਖਿਆ ਉਹਨਾਂ ਨੂੰ ਔਰ ਅਸਰ ਹੀ ਰੱਖੀ ਕਰਕੇ ਉਹਨਾਂ ਦੱਸਿਆ ਹਰ ਤੱਕ ਵੱਡੇ ਵੱਡੇ ਗੈਂਗਸਟਰ ਦੇ ਸੰਪਰਕ ਕਿੱਦਾ ਹੈ ਜਸਰੇ ਇਹ ਜਿਹੜਾ ਇੱਕ ਮੇਰ ਬੰਦਾ ਤਰਨਤੰਦਾ ਹੈਗਾ ਉਹਦੇ ਨੈਟ ਵਿੱਚ ਹੈਗਾ ਉਹ ਕਿਉਂਕਿ ਉਹ ਵੀ ਤਰਨਤੰਦਾ ਰਹਿਣ ਵਾਲਾ ਬੰਦਾ ਜਿਹੜਾ ਗਲਡਾ ਦੇ ਨੂੰ ਕਹਿੰਦੇ ਸੀ ਉਹ ਵੀ ਤਰਨਤੰਦਾ ਰਹਿਣ ਵਾਲਾ ਤੇ ਇਹ ਬੰਦਾ ਵੀ ਉੱਥੇ ਤਰਨਤੰਦਾ ਰਹਿਣ ਵਾਲਾ ਜਿਹੜੇ ਬੰਦੇ ਸੀ ਉਹਨਾਂ ਦੇ ਇਹ ਪੈਸੇ ਵਸਤੇ ਹੀ ਕਰਦੇ ਸਾਰੇ ਕੰਮ ਦੀ ਇਹ ਨੰਨੇ ਥੋੜੇ ਬੋਤੇ ਪੈਸੇ ਦਿੰਦੇ ਆ ਉਹ ਜਿਆਦਾ ਪੈਸੇ ਹਜੇ ਜਦੋਂ ਮੇਨ ਬੰਦਾ ਜਦੋਂ ਚੜੇ ਲੱਟੇ ਚਾਹ ਤਾਂ ਪਤਾ ਲੱਗੂ ਜਿਹੜਾ ਪਹਿਲਾਂ ਅਸੀਂ ਬੰਦਾ ਫੜਿਆ ਸੀਗਾ ਉਹਦੇ ਵਿੱਚ ਉਹਨੂੰ 7000 ਰੁਪਏ ਦਿੱਤਾ ਸੀ ਸਿਰਫ ਅਜੇ ਉਹਨਾਂ ਨੇ ਬਾਕੀ ਉਹਨੂੰ ਇਹ ਲਾਲਚ ਦਿੱਤਾ ਸੀ ਵੀ ਤੈਨੂੰ ਬਾਹਰ ਲੈ ਜਾਵਾਂਗੇ ਉਹ ਪਰਿਵਾਰਕੇ ਚ ਹੈ ਵੀ ਸਰ ਪੂਰੀ ਦਹਿਸ਼ਤ ਹੈ ਕਿਉਂਕਿ ਲਗਾਤਾਰ ਕਾਲ ਆ ਰਹੀ ਹੈ ਕੀ ਕਰਨਾ ਚਾਹ ਰਹੇ ਹੈ ਉਹ ਪਰਿਵਾਰਕ ਅਸੀਂ ਤਾਂ ਇਹ ਤੁਹਾਨੂੰ ਤੁਹਾਡੇ ਵੀ ਮਦਦ ਦਾ ਹੀ ਲੋਕਾਂ ਨੂੰ ਪੇਕ ਕਰਾਂਗੇ ਜੇ ਤੁਹਾਡੇ ਕੋਈ ਗੱਲ ਇਦਾਂ ਦੀ ਗੱਲ ਨੋ ਦਿਸਾਉਂਦੀ ਹੈ ਇਮੀਡੀਏਟਲੀ ਸਾਨੂੰ ਦੱਸੋ ਜਿੱਦਾਂ ਸਾਡੇ ਤਿੰਨ ਕਾਲਾਂ ਡੇਸ ਨੋਟਿਸ ਵਿੱਚ ਆਈਆਂ ਸੀਗੀਆਂ ਉਹ ਅਸੀਂ ਦੋ ਤੇ ਫ੍ਰੌਮ ਟੈਕਸ਼ਨ ਕਰਦੇ ਹੋਏ ਉਹ ਬੰਦੇ ਜਿਹੜੇ ਨਾਮਿਨੇਟ ਕੀਤੇ ਆ ਅਰੈਸਟ ਕੀਤੇ ਹੈਗੇ ਦੋ ਕਾਲਾਂ ਜਿਹੜੀਆਂ ਸਾਨੂੰ ਫੇਕ ਲੱਗੀਆਂ ਇਹਨਾਂ ਉਹ ਵੀ ਤੁਹਾਨੂੰ ਦੱਸਿਆ ਜਾਏਗਾ ਉਹ ਵੀ ਅਸੀਂ ਵੈਰੀਫਾਈ ਕੀਤੇ ਸੀਗੇ ਦੰਦ ਦੀ ਲੋੜ ਨਹੀਂ ਹੈਗੀ ਇਹੋ ਮੈਂ ਪੈਡਲਰ টাই ਬੰਦੇ ਨੇ ਜਿਨ੍ਹਾਂ ਨੂੰ ਇਹੋ ਵਰਤਦੇ ਹੈਗੇ ਤੇ ਅਸੀਂ ਵਰਕ ਕਰਕੇ ਸਾਡੀ ਸੀਏ ਦੀ ਟੀਮ ਹੋਰ ਜਿਹੜੀ ਸੁਲਤਾਨਪੁਰ ਲੋਧੀ ਦੀ ਟੀਮ ਹੈਗੀ ਆ ਡੀਐਸਪੀ ਸਾਹਿਬ ਬੈਠੇ ਆ ਇਨਸਪੈਕਟਰ ਸੀਏ ਬੈਠੇ ਟੈਕਨੀਕਲ ਵਿੰਗ ਦੇ ਸਾਡੇ ਇੰਚਾਰਜ ਬੈਠੇ ਨੇ ਇਹਨਾਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੋਰ ਬਹੁਤ ਜਲਦੀ ਇਹਨੂੰ ਅਸਿੱਟੇ ਇਸ ਦਿੱਤਾ ਜਾਏਗਾ ਬਾਕੀ ਹਰ ਵੀ ਜੇ ਕਿਸੇ ਕੋਈ ਨਗਰ ਦਾ ਹੈਗਾ ਪਬਲਿਕ ਨੂੰ ਇਦਾਂ ਦੀ ਕੋਈ ਗਾਲ ਆਈ ਹੈ ਤੋਂ ਤੁਰੰਤ ਸਾਨੂੰ ਦੱਸਣ ਅਸੀਂ ਉੱਤੇ ਫੌਰੀ ਉੱਤੇ ਐਕਸ਼ਨ ਲਾਵਾਂਗੇ ਉਹਨੂੰ ਪੇਸ਼ ਕਰਾਂਗੇ ਕਿਸੇ ਨੂੰ ਘਬਰਾਉਂਦੀ ਕਿਸੇ ਨੂੰ ਡਰਨ ਦੀ ਲੋੜ ਨਹੀਂ ਨਾਲ ਥੈਂਕ ਯੂ